ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ 9:15 ਦਾ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਖਾਸ ਇਸ ਕਰਕੇ ਹੈ, ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚੋਂ ਨੈਗੇਟਿਵਿਟੀ ਖਤਮ ਹੋ ਜੂਗੀ, ਤੁਸੀਂ positive ਰਹਿਣਾ ਸ਼ੁਰੂ ਕਰ ਦੋਗੇ, ਇਸ ਚੀਜ਼ ਦੀ ਮੈਂ ਗਰੰਟੀ ਦਿੰਦੀ ਹਾਂ। ਕਿਉਂਕਿ ਮੈਂ ਆਪਦੀ ਜ਼ਿੰਦਗੀ ਦਾ ਇੱਕ ਹੋਰ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਮੇਰੀ ਲਾਈਫ ਦੇ ਵਿੱਚ ਨਾ ਇੱਕ ਪ੍ਰੋਬਲਮ ਆ ਗਈ ਸੀ, ਉਹ ਪ੍ਰੋਬਲਮ ਮੇਰੀ ਨੈਗੇਟਿਵ ਸੋਚਣ ਨਾਲ ਆਈ, ਹਰ ਟਾਈਮ ਨੈਗੇਟਿਵ ਰਹਿਣ ਦੇ ਨਾਲ ਆਈ। ਪਰ ਜਦੋਂ ਮੈਂ ਨੈਗੇਟਿਵ ਸੋਚਣਾ ਬੰਦ ਕੀਤਾ, positive ਰਹਿਣਾ ਸ਼ੁਰੂ ਕੀਤਾ, ਫਿਰ ਉਹ ਪ੍ਰੋਬਲਮ ਹੌਲੀ-ਹੌਲੀ ਜਾਣਾ ਸ਼ੁਰੂ ਹੋ ਗਈ ਤੇ ਇੱਕ ਦਿਨ ਇਹੋ ਜਿਹਾ ਆਇਆ ਜਦੋਂ ਉਹ ਪ੍ਰੋਬਲਮ ਬਿਲਕੁਲ ਖਤਮ ਹੋ ਗਈ ਤੇ ਮੁੜ ਕੇ ਅੱਜ ਤੱਕ ਉਹ ਪ੍ਰੋਬਲਮ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਆਈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ। ਮੈਂ ਜਦੋਂ ਵੀ motivation ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ, ਮੈਨੂੰ ਹਮੇਸ਼ਾ ਨਾ ਕਮੈਂਟ ਆਏ ਨੇ ਕਿ ਦੀਦੀ ਸਾਡਾ ਜਿਹੜਾ ਮਾਈਂਡ ਹੈ ਨਾ ਬਹੁਤ ਨੈਗੇਟਿਵ ਰਹਿੰਦਾ, ਹਰ ਟਾਈਮ ਗਲਤ ਸੋਚਦਾ, ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਪਰ ਮਨ ਉਦਾਸ ਰਹਿੰਦਾ। ਤੇ ਜਦੋਂ ਮੈਂ ਗੁਰਬਾਣੀ ਦੀ ਵੀਡੀਓ ਸ਼ੇਅਰ ਕੀਤੀ ਆ, ਮੈਂ ਇਹ ਗੱਲ ਕੀਤੀ ਹੈ ਵੀ ਤੁਸੀਂ ਗੁਰੂ ਸਾਹਿਬ ਤੇ ਵਿਸ਼ਵਾਸ ਰੱਖ ਕੇ ਪਾਠ ਕਰੋ, ਤਾਂ ਉਦੋਂ ਵੀ ਮੈਨੂੰ ਇਦਾਂ ਦੇ ਕਮੈਂਟ ਆਏ ਨੇ ਵੀ ਦੀਦੀ ਸਾਡਾ ਮਨ ਡੋਲ ਜਾਂਦਾ। ਮਨ ਡੋਲਣਾ ਮਤਲਬ ਸਾਨੂੰ ਵਿਸ਼ਵਾਸ ਨਹੀਂ ਹੈ, ਸਾਨੂੰ ਟਰਸਟ ਨਹੀਂ ਹੈ, ਸਾਡੇ ਅੰਦਰ ਨੈਗੇਟਿਵਿਟੀ ਬਹੁਤ ਜ਼ਿਆਦਾ ਵਾ, ਇਹੀ ਕਾਰਨ ਹੈ। ਤੇ ਨਾਲ ਹੀ ਇਦਾਂ ਦੇ ਕਮੈਂਟ ਵੀ ਆਏ ਵੀ ਸਾਡਾ ਮਨ ਇੰਨਾ ਜ਼ਿਆਦਾ ਔਖਾ ਹੈ ਵੀ ਸਾਨੂੰ ਲੱਗਦਾ ਵੀ ਅਸੀਂ ਇਹਦੀ ਜ਼ਿੰਦਗੀ ਨੂੰ ਖਤਮ ਕਰ ਲਈਏ। ਕਿਉਂ? ਕਿਉਂਕਿ ਜਦੋਂ ਇਹ ਚੀਜ਼ ਉਦੋਂ ਮਹਿਸੂਸ ਹੋਣ ਲੱਗਦੀ ਹੈ ਜਦੋਂ ਆਪਣੇ ਅੰਦਰ ਨੈਗੇਟਿਵਿਟੀ ਹੱਦ ਤੋਂ ਜ਼ਿਆਦਾ ਹੁੰਦੀ ਹੈ। ਸੋ ਉਦੋਂ ਆਪਾਂ ਨੂੰ ਇਹ ਲੱਗਦਾ ਵੀ ਬਸ ਹੁਣ ਖਤਮ ਹੈ, ਵੀ ਹੁਣ ਕੋਈ ਰਸਤਾ ਨਹੀਂ ਹੈ, ਉਦੋਂ ਫਿਰ ਆਪਾਂ ਇਹ ਚੀਜ਼ਾਂ ਸੋਚਣੀਆਂ ਸ਼ੁਰੂ ਕਰ ਦਿੰਦੇ ਹਾਂ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ। ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ ਅੱਜ ਤੋਂ ਕੁਝ ਸਾਲ ਪਹਿਲਾਂ ਦੀ, ਮੰਨ ਲਓ ਵੀ ਜੀ 8-9 ਸਾਲ ਪਹਿਲਾਂ ਦੀ ਗੱਲ ਹੈ। ਤੇ ਮੇਰੇ ਨਾ ਛਾਤੀ ਦੇ ਵਿੱਚ ਇੱਕ ਗਿਲਟੀ ਹੋ ਗਈ। ਗਿਲਟੀ ਜਿਵੇਂ ਮੱਕੀ ਦਾ ਦਾਣਾ ਹੁੰਦਾ। ਤਾਂ ਮੇਰੇ ਨਾ ਦਿਮਾਗ ਦੇ ਵਿੱਚ ਮੇਰਾ ਅਚਾਨਕ ਪਹਿਲਾਂ ਉਹ ਗਿਲਟੀ ਤੇ ਹੱਥ ਗਿਆ, ਮੈਨੂੰ ਪਤਾ ਲੱਗਿਆ ਵੀ ਮੇਰੀ ਛਾਤੀ 'ਚ ਗਿਲਟੀ ਹੈ, ਤਾਂ ਮੇਰਾ ਦਿਮਾਗ ਇੱਕਦਮ ਨੈਗੇਟਿਵ ਹੋ ਗਿਆ।
ਤੁਹਾਨੂੰ ਪਤਾ ਮੈਂ ਕਿਹੜੀ ਚੀਜ਼ ਦੀ ਗੱਲ ਕਰ ਰਹੀ ਹਾਂ, ਕਿਉਂਕਿ ਔਰਤਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਆ। ਮੈਨੂੰ ਤਾਂ ਮਹਿਸੂਸ ਹੋਇਆ ਵੀ ਮੈਨੂੰ ਤਾਂ ਇਹ ਪ੍ਰੋਬਲਮ ਹੋ ਗਈ। ਆਪਾਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਕਿਸੇ ਦੁਸ਼ਮਣ ਤੇ ਦੁਸ਼ਮਣ, ਵੈਰੀ ਤੇ ਵੈਰੀ ਨੂੰ ਵੀ ਕਦੇ ਇਹੋ ਜਿਹੀ ਬਿਮਾਰੀ ਨਾ ਲਾਵੇ ਪਰਮਾਤਮਾ। ਪਰ ਮੈਨੂੰ ਐ ਲੱਗਣ ਲੱਗ ਗਿਆ ਵੀ ਮੈਨੂੰ ਇਹ ਪ੍ਰੋਬਲਮ ਹੋ ਚੁੱਕੀ ਆ। ਮੈਂ ਹਰ ਟਾਈਮ ਉਹਦੇ ਬਾਰੇ ਸੋਚਣਾ ਸ਼ੁਰੂ ਕਰਤਾ, ਉਹਨੂੰ ਬਾਰ-ਬਾਰ ਛੂਹਣਾ ਸ਼ੁਰੂ ਕਰਤਾ। ਬਸ ਦਿਮਾਗ, ਮੈਂ ਕੰਮ ਵੀ ਕਰਦੀ, ਮੇਰਾ ਦਿਮਾਗ ਉੱਥੇ ਰਹਿਣਾ। ਉਸ ਘਰ ਦੇ ਵਿੱਚ ਨਾ ਪਿਛਲੇ ਸਾਈਡ ਵਿਹੜਾ ਸੀ, ਸਰਦੀਆਂ ਦੇ ਦਿਨ ਸੀ, ਬੇਟੇ ਨੂੰ ਸਕੂਲ ਮੈਂ ਭੇਜ ਦੇਣਾ, ਹਸਬੈਂਡ ਨੇ ਕਈ ਵਾਰੀ ਘਰ ਤੋਂ ਬਾਹਰ ਜਾਣਾ। ਅਗਰ ਮੰਨ ਲਓ ਮੈਂ 4 ਘੰਟੇ ਘਰੇ ਇਕੱਲੀ ਆ, ਮੈਂ 4 ਘੰਟੇ ਧੁੱਪ ਦੇ ਵਿੱਚ ਪਈ ਆ, ਚਾਰੇ ਘੰਟੇ ਮੈਂ ਨੈਗੇਟਿਵ ਹੀ ਸੋਚੀ ਜਾਣਾ। ਨਹੀਂ ਦੇਖੋ, ਸਰਦੀ ਦੇ ਵਿੱਚ ਆਪਾਂ ਹਨਾ ਧੁੱਪੇ ਮੰਜਾ ਡਾਹੁੰਦੇ ਹਾਂ, ਆਪਾਂ ਨੂੰ ਨਿੱਘ ਦੇ ਨਾਲ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ। ਪਰ ਮੈਨੂੰ ਨਹੀਂ ਆ ਰਹੀ ਸੀ। ਕਿਉਂ? ਕਿਉਂਕਿ ਮੇਰੀ ਤਾਂ ਦਿਮਾਗ 'ਚ ਟੈਨਸ਼ਨ ਸੀ, ਹਰ ਟਾਈਮ ਸੋਚੀ ਜਾਣਾ। ਮੈਨੂੰ ਲੱਗਣਾ ਬਸ ਹੁਣ ਤਾਂ ਮੈਂ ਹਫ਼ਤਾ ਗਾ, ਹੁਣ ਤਾਂ ਮੈਂ 2 ਹਫ਼ਤੇ, ਇਹ ਵੀ ਸੋਚਣ ਲੱਗ ਗਈ ਸੀ ਮੈਂ। ਤੇ ਮੈਨੂੰ ਮਤਲਬ ਹਰ ਟਾਈਮ ਉਹੀ ਦਿਮਾਗ ਵਿੱਚ ਆਈ ਜਾਣਾ, ਉਹੀ ਆਈ ਜਾਣਾ। ਇੱਕ ਦਿਨ ਨਾ ਮਤਲਬ ਮੇਰੇ ਹਸਬੈਂਡ ਨੇ ਵੀ ਮੈਨੂੰ ਬਹੁਤ ਸਮਝਾਇਆ। ਇਹ ਮੈਨੂੰ ਕਹਿੰਦੇ ਵੀ ਤੈਨੂੰ ਵਹਿਮ ਹੈ, ਤੂੰ ਇਹਨੂੰ ਬਾਰ-ਬਾਰ ਛੂਹਣਾ ਬੰਦ ਕਰ, ਤੂੰ ਇਹਦੇ ਬਾਰੇ ਸੋਚਣਾ ਬੰਦ ਕਰ, ਕੋਈ ਏਡੀ ਵੱਡੀ ਚੀਜ਼ ਨਹੀਂ ਹੈ, ਤੈਨੂੰ ਵਹਿਮ ਪੈ ਚੁੱਕਿਆ। ਔਰ ਵਾਕਈ ਹੈ ਵੀ ਉਹ, ਕਿਉਂਕਿ ਮੈਂ ਨੈਗੇਟਿਵ ਸੋਚ ਰਹੀ ਸੀ ਤੇ ਮੈਨੂੰ ਉਹਦੇ ਵਿੱਚ ਚੀਸ ਪੈਣੀ ਵੀ ਸ਼ੁਰੂ ਹੋ ਗਈ ਸੀ। ਜਦੋਂ ਚੀਸ ਪੈਣੀ ਸ਼ੁਰੂ ਹੋ ਗਈ, ਫਿਰ ਮੈਨੂੰ ਹੋਰ ਵੀ ਜ਼ਿਆਦਾ ਮਹਿਸੂਸ ਹੋਣ ਲੱਗ ਗਿਆ ਵੀ ਚੀਸ ਵੀ ਸ਼ੁਰੂ ਹੋ ਗਈ, ਮੇਰੇ ਤਾਂ ਪੱਕਾ ਹੀ ਪ੍ਰੋਬਲਮ ਹੈ। ਕਿਉਂ ਚੀਸ ਕਿਉਂ ਪੈਣ ਲੱਗ ਗਈ? ਕਿਉਂਕਿ ਮੈਂ ਨੈਗੇਟਿਵ ਹੀ ਸੋਚੀ ਜਾ ਰਹੀ ਸੀ, ਹਰ ਟਾਈਮ ਸੋਚੀ ਜਾ ਰਹੀ ਸੀ। ਤਾਂ ਉਸ ਤੋਂ ਬਾਅਦ ਅਚਾਨਕ ਇੱਕ ਦਿਨ ਜੀ ਮੈਂ ਨਾ ਘਰ ਦੀ ਸਫਾਈ ਕਰਦੀ ਸੀ ਤਾਂ ਮੇਰੇ ਹੱਥ ਇੱਕ ਬੁੱਕ ਲੱਗੀ। ਉਹ ਬੁੱਕ ਜਦੋਂ ਅਸੀਂ ਚੰਡੀਗੜ੍ਹ ਰਹਿੰਦੇ ਹੁੰਦੇ ਸੀ ਜੀ, ਉਸ ਟਾਈਮ ਨਾ ਉੱਥੇ ਕੈਂਪ ਲੱਗਦੇ ਹੁੰਦੇ, ਜਿਵੇਂ ਮੈਡੀਕਲ ਦੇ ਕੈਂਪ ਲੱਗਦੇ ਆ ਚੰਡੀਗੜ੍ਹ, ਇੱਦਾਂ ਗੁਰਬਾਣੀ ਦੇ ਕੈਂਪ ਲੱਗਦੇ ਨੇ। ਤੁਸੀਂ ਸੋਚੋਗੇ ਗੁਰਬਾਣੀ ਦੇ ਕੈਂਪ, ਗੁਰਬਾਣੀ ਦੇ ਕੈਂਪ ਮਤਲਬ ਉਹਦੇ ਵਿੱਚ ਨਾ ਲੋਕਾਂ ਨੂੰ ਗੁਰਬਾਣੀ ਦੇ ਜ਼ਰੀਏ positive ਰਹਿਣਾ ਸਿਖਾਇਆ ਜਾਂਦਾ। ਜਿਹੜੇ ਲੋਕਾਂ ਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਨੇ, ਜਿਵੇਂ ਕੈਂਸਰ ਹੋ ਗਿਆ, ਉਹਨਾਂ ਨੂੰ, ਕਿਉਂਕਿ ਦੇਖੋ ਦਵਾਈ ਜਿੰਨੀ ਜ਼ਰੂਰੀ ਹੁੰਦੀ ਹੈ ਉਨਾ ਹੀ ਜ਼ਰੂਰੀ ਸਾਡਾ positive ਰਹਿਣਾ ਸ਼ੁਰੂ ਰਹਿਣਾ ਹੁੰਦਾ। ਜਿੰਨਾ ਅਸੀਂ positive ਰਹਾਂਗੇ ਵੀ ਅਸੀਂ ਠੀਕ ਹਾਂ, ਅਸੀਂ ਠੀਕ ਹੋ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਹੈ, ਅਸੀਂ ਓਨਾ ਹੀ ਆਟੋਮੈਟਿਕਲੀ ਠੀਕ ਹੁੰਦੇ ਜਾਵਾਂਗੇ। ਦਵਾਈ ਫਿਰ ਜਿਹੜਾ ਆਪਦਾ ਅਸਰ ਕਰਦੀ ਹੈ, ਅਗਰ 50% ਕਰਦੀ ਹੈ, ਲੇਕਿਨ ਜਦੋਂ ਆਪਾਂ positive ਰਹਿੰਦੇ ਹਾਂ ਫਿਰ ਉਹ 100% ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ। ਗੁਰਬਾਣੀ ਦੇ ਅਰਥਾਂ ਰਾਹੀਂ ਸਾਨੂੰ ਮਤਲਬ ਕਿ ਉੱਥੇ ਸਿਖਾਇਆ ਜਾਂਦਾ ਵੀ ਕਿਵੇਂ ਆਪਦੇ ਆਪ ਨੂੰ ਚੰਗੀ ਸੋਚ ਦੇ ਮਾਲਕ ਬਣਾਉਣਾ। ਸੋ ਕਿਤਾਬ ਜਦੋਂ ਮੇਰੇ ਹੱਥ ਲੱਗੀ, ਉਹਦੇ ਵਿੱਚ ਨਾ ਲੋਕਾਂ ਦੇ ਨਾਮ, ਐਡਰੈਸ ਵੀ ਦਿੱਤੇ ਹੋਏ ਸੀ, ਇੱਥੋਂ ਤੱਕ ਕਿ ਫੋਨ ਨੰਬਰ ਵੀ ਦਿੱਤੇ ਹੋਏ ਸੀ, ਜਿਨ੍ਹਾਂ ਨੇ ਕੈਂਸਰ ਵਰਗੀ ਖਤਰਨਾਕ ਬਿਮਾਰੀ ਨੂੰ ਤੀਸਰੀ ਸਟੇਜ ਦੇ ਵਿੱਚ ਵੀ ਲੋਕਾਂ ਨੇ ਉਸ ਬਿਮਾਰੀ ਨੂੰ ਹਰਾਇਆ ਸੀ। ਰੀਜ਼ਨ ਗੁਰਬਾਣੀ ਜਪ ਕੇ ਤੇ ਨਾਲ positive ਰਹਿ ਕੇ, ਓਬਵੀਅਸਲੀ ਮੈਡੀਸਨ ਤਾਂ ਉਹਨਾਂ ਨੇ ਖਾਧੀ, ਨਾਲ positive ਵੀ ਰਹੇ, ਸੋ ਬਿਲਕੁਲ ਠੀਕ ਠਾਕ ਸੀਗੇ ਜਿਹੜੇ। ਸੋ ਉਸ ਤੋਂ ਬਾਅਦ ਮੈਂ ਸੋਚਿਆ ਇੱਕ ਦਿਨ ਆਥਣ ਵੇਲੇ ਬੈਠ ਕੇ ਮੈਂ ਕਿਹਾ ਵੀ ਅਗਰ ਇਹ ਠੀਕ ਹੋ ਸਕਦੇ ਆ, ਇਹਨਾਂ ਨੂੰ ਤਾਂ ਇਹ ਬਿਮਾਰੀ ਹੋ ਚੁੱਕੀ ਹੈ, ਇਹਨਾਂ ਨੂੰ ਤਾਂ ਤੀਸਰੀ ਸਟੇਜ ਵੀ ਆ, ਤੇ ਮੈਨੂੰ ਤਾਂ ਹਾਲੇ ਪਤਾ ਵੀ ਨਹੀਂ ਮੈਨੂੰ ਇਹ ਪ੍ਰੋਬਲਮ ਹੈ ਵੀ ਨਹੀਂ ਹੈ, ਵੀ ਮੈਂ ਕਿਉਂ ਇੰਨਾ ਦਿਮਾਗ 'ਤੇ ਆਪਣੇ ਬੋਝ ਪਾ ਕੇ ਨੈਗੇਟਿਵ ਹੀ ਸੋਚੀ ਜਾ ਰਹੀ ਹਾਂ।
ਤੇ ਫਿਰ ਮੈਂ ਉਸ ਤੋਂ ਬਾਅਦ ਸੋਚਿਆ ਵੀ ਮੈਂ ਹੁਣ ਇਹਦੇ ਬਾਰੇ ਸੋਚਣਾ ਹੀ ਨਹੀਂ। ਮੈਂ ਆਪਣੇ ਆਪ ਨੂੰ ਜੀ ਜਦੋਂ ਵੀ ਮੇਰਾ ਧਿਆਨ ਉੱਧਰ ਨੂੰ ਜਾਣਾ, ਮੈਂ ਆਪਣੇ ਆਪ ਨੂੰ ਕਿਸੇ ਕੰਮ ਦੇ ਵਿੱਚ ਬਿਜ਼ੀ ਕਰਕੇ ਜਾਂ ਮੈਂ ਜਾਣ ਬੁੱਝ ਕੇ ਕੋਈ ਇੱਦਾਂ ਦਾ ਕੰਮ ਕਰਨ ਲੱਗ ਜਾਣਾ ਵੀ ਜਿਹਦੇ ਨਾਲ ਮੇਰਾ ਦਿਮਾਗ ਉੱਧਰੋਂ ਕਨਵਰਟ ਹੋ ਜਾਵੇ। ਤੇ ਨਾਲ ਹੀ ਮੈਂ ਉਹਨੂੰ ਛੂਹਣਾ ਵਾਰ-ਵਾਰ ਬੰਦ ਕਰਤਾ। ਜਦੋਂ ਵੀ ਮੇਰਾ ਹੱਥ ਆਟੋਮੈਟਿਕਲੀ ਜਾਣ ਲੱਗਣਾ ਨਾ ਉੱਥੇ, ਤਾਂ ਮੈਂ ਆਪਣੇ ਆਪ ਨੂੰ ਰੋਕਣਾ ਵੀ ਨਹੀਂ, ਮੈਂ ਨੈਗੇਟਿਵ ਨਹੀਂ ਸੋਚਣਾ, ਮੈਂ positive ਸੋਚਣਾ। ਨੈਗੇਟਿਵ ਸੋਚੂੰਗੀ ਤਾਂ ਨੈਗੇਟਿਵ ਹੋਊਗਾ, ਮੈਂ positive ਹੀ ਸੋਚੂੰਗੀ। ਕੋਈ ਪ੍ਰੋਬਲਮ ਨਹੀਂ ਹੈ ਮੈਨੂੰ। ਮੈਂ ਸੋਚਣਾ ਸ਼ੁਰੂ ਕੀਤਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਂ ਠੀਕ ਠਾਕ ਹਾਂ, ਮੈਨੂੰ ਕੁਛ ਨਹੀਂ ਹੋਇਆ, ਇਹ ਮੇਰਾ ਵਹਿਮ ਆ, ਮੈਨੂੰ ਕੋਈ ਚੀਜ਼ ਨਹੀਂ ਪੈ ਰਹੀ, ਮੈਨੂੰ ਕੋਈ ਦਰਦ ਨਹੀਂ ਹੋ ਰਿਹਾ। ਇਹ ਚੀਜ਼ ਮੈਂ ਆਪਦੇ ਆਪ ਨੂੰ ਕਹਿਣੀ ਸ਼ੁਰੂ ਕੀਤੀ। ਠੀਕ ਹੈ ਜੀ, ਤੁਸੀਂ ਵਿਸ਼ਵਾਸ ਨਹੀਂ ਕਰਨਾ, ਇੱਕ ਦਿਨ ਦੋ ਦਿਨ ਇੱਦਾਂ ਕਰਦੇ ਕਰਦੇ ਉਹ ਚੀਜ਼ ਵੀ ਘਟਣੀ ਸ਼ੁਰੂ ਹੋ ਗਈ ਤੇ ਮੈਨੂੰ ਮਹਿਸੂਸ ਹੋਣੀ ਵੀ ਬੰਦ ਹੋ ਗਈ। ਉਸ ਤੋਂ ਬਾਅਦ ਜੀ ਹੌਲੀ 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 ਕਰਦੇ ਜਦੋਂ ਮੈਂ ਡੇਲੀ ਇਹ ਚੀਜ਼ ਬੋਲਦੀ ਗਈ, ਬੋਲਦੀ ਗਈ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਕੋਈ ਬਿਮਾਰੀ ਨਹੀਂ, ਮੈਨੂੰ ਕਦੇ ਕੋਈ ਬਿਮਾਰੀ ਹੋ ਹੀ ਨਹੀਂ ਸਕਦੀ, ਮੈਂ ਤਾਂ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਮਤਲਬ ਜਦੋਂ ਮੈਂ ਆਪਣੇ ਆਪ ਨੂੰ ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕੀਤੀਆਂ, ਦਿਮਾਗ ਦੇ ਵਿੱਚੋਂ ਨੈਗੇਟਿਵਿਟੀ ਜਿਹੜੀ ਖਤਮ ਹੋਣੀ ਸ਼ੁਰੂ ਹੋਈ, positive ਹੋਣ ਲੱਗੀ। ਉਸ ਤੋਂ ਬਾਅਦ ਜਿਹੜਾ ਚੀਜ਼ ਸੀ ਬਿਲਕੁਲ ਖਤਮ ਹੋ ਗਈ, ਦਰਦ ਬਿਲਕੁਲ ਖਤਮ ਹੋ ਗਿਆ। ਤੇ ਉਸ ਤੋਂ ਨਾ ਤੁਸੀਂ ਮੰਨ ਲਓ ਵੀ 3-4 ਹਫ਼ਤੇ ਬਾਅਦ, ਮੰਨ ਲਓ ਵੀ ਇੱਕ ਮਹੀਨਾ ਬਾਅਦ, ਇੱਕ ਮਹੀਨਾ ਬਾਅਦ ਮੈਂ ਦੁਬਾਰਾ ਉਸੇ ਜਗ੍ਹਾ ਤੇ ਟੱਚ ਕਰਕੇ ਦੇਖਿਆ ਵੀ ਹੁਣ ਗਿਲਟੀ ਹੈ, ਤਾਂ ਉਹ ਚੀਜ਼ ਹੈ ਨਹੀਂ ਸੀ। ਤੁਸੀਂ ਦੇਖੋ ਵੀ ਸਾਡੇ ਸੋਚਣ ਦੇ ਵਿੱਚ ਕਿੰਨੀ ਸ਼ਕਤੀ ਆ। ਮੈਂ ਗਲਤ ਸੋਚਣਾ ਸ਼ੁਰੂ ਕੀਤਾ ਵੀ ਮੈਨੂੰ ਇਹ ਬਿਮਾਰੀ ਹੈ, ਤਾਂ ਮੈਨੂੰ ਉਹ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ, ਮੈਨੂੰ ਚੀਜ਼ ਪੈਣੀ ਸ਼ੁਰੂ ਹੋ ਗਈ, ਉਹ ਚੀਜ਼ ਮੈਨੂੰ ਹਰ ਟਾਈਮ ਟੈਨਸ਼ਨ ਰਹਿਣਾ, ਘਬਰਾਹਟ ਰਹਿਣੀ। ਲੇਕਿਨ ਜਦੋਂ ਮੈਂ positive ਰਹਿਣਾ ਸ਼ੁਰੂ ਕੀਤਾ, ਮੈਂ ਮਤਲਬ ਇਹ ਸੋਚਣਾ ਬੰਦ ਕਰਤਾ ਵੀ ਮੈਨੂੰ ਇਹ ਪ੍ਰੋਬਲਮ ਹੈ, ਮੈਂ ਉਲਟਾ ਸੋਚਣਾ ਸ਼ੁਰੂ ਕਰਤਾ ਵੀ ਮੈਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ, ਮੈਂ ਠੀਕ ਹਾਂ, ਮੇਰੇ ਕੋਈ ਚੀਜ਼ ਨਹੀਂ ਪੈ ਰਹੀ, ਮੈਨੂੰ ਕੋਈ ਤਕਲੀਫ ਨਹੀਂ ਹੈ, ਮੈਨੂੰ ਕਦੇ ਕੋਈ ਬਿਮਾਰੀ ਹੋ ਹੀ ਨਹੀਂ ਸਕਦੀ। ਜਦੋਂ ਮੈਂ ਇਹ ਚੀਜ਼ ਸੋਚਣੀ ਸ਼ੁਰੂ ਕਰਤੀ ਜੀ, ਉਸ ਤੋਂ ਬਾਅਦ ਮੇਰੇ ਤੁਸੀਂ ਐਂ ਦੇਖ ਲਓ ਵੀ ਪ੍ਰੋਬਲਮ ਬਿਲਕੁਲ ਖਤਮ ਹੋ ਗਈ ਜੜ੍ਹ ਤੋਂ। ਤੇ ਅੱਜ ਤੱਕ ਮੈਨੂੰ ਦੁਬਾਰਾ ਕਦੇ ਵੀ ਉਹ ਪੇਨ ਦੁਬਾਰਾ ਨਹੀਂ ਹੋਈ, ਕਦੇ ਉਹ ਦਰਦ ਦੁਬਾਰਾ ਨਹੀਂ ਹੋਇਆ, ਕਦੇ ਉਹ ਗਿਲਟੀ ਦੁਬਾਰਾ ਨਹੀਂ ਹੋਈ। ਰੀਜ਼ਨ ਦੇਖੋ, ਸਾਡੀ ਸੋਚ ਨਾਲ ਹੀ ਅਸੀਂ ਸਭ ਕੁਛ ਬਣਾ ਵੀ ਸਕਦੇ ਹਾਂ, ਸੋਚ ਨਾਲ ਹੀ ਸਭ ਕੁਛ ਖਤਮ ਵੀ ਕਰ ਸਕਦੇ ਹਾਂ। ਮਤਲਬ positive ਰਹਿਣਾ। ਜੇ ਹਰ ਟਾਈਮ ਨੈਗੇਟਿਵ ਰਹਾਂਗੇ, ਆਪਾਂ ਨੂੰ ਲੱਗੂਗਾ ਕੋਈ ਰਸਤਾ ਹੈ ਹੀ ਨਹੀਂ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿੱਥੇ ਇੱਕ ਦਰਵਾਜ਼ਾ ਬੰਦ ਹੁੰਦਾ ਨਾ, ਗੁਰੂ ਸਾਹਿਬ ਹਮੇਸ਼ਾ 4 ਦਰਵਾਜ਼ੇ ਸਾਡੇ ਲਈ ਖੋਲ੍ਹਦੇ ਨੇ। ਜ਼ਰੂਰਤ ਕੀ ਹੁੰਦੀ ਆ? ਸ਼ਾਂਤੀ ਨਾਲ ਬਹਿ ਕੇ ਉਸ ਚੀਜ਼ ਬਾਰੇ ਸੋਚਣ ਦੀ। ਹਰ ਪ੍ਰੋਬਲਮ ਦਾ ਕੋਈ ਨਾ ਕੋਈ ਹੱਲ ਹੁੰਦਾ, ਹਰ ਮੁਸ਼ਕਿਲ ਦਾ ਕੋਈ ਨਾ ਕੋਈ ਹੱਲ ਹੁੰਦਾ। ਦੁਨੀਆ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਜਿਹਦਾ ਕੋਈ ਹੱਲ ਨਹੀਂ।
ਜੇ ਕੋਈ ਜਿੰਦਾ ਬਣਿਆ ਜੀ, ਉਹਦੀ ਚਾਬੀ ਵੀ ਜ਼ਰੂਰ ਬਣੀ ਆ। ਸੋ ਤੁਸੀਂ ਕੋਸ਼ਿਸ਼ ਕਰੋਗੇ ਨਾ, ਠੰਡੇ ਦਿਮਾਗ ਨਾਲ ਬਹਿ ਕੇ ਸੋਚੋਗੇ, ਸਭ ਤੋਂ ਪਹਿਲਾਂ ਤਾਂ ਇਹ ਸੋਚਣਾ ਬੰਦ ਕਰੋ ਵੀ ਅਸੀਂ ਨਹੀਂ ਕਰ ਸਕਦੇ ਜਾਂ ਸਭ ਕੁਝ ਖਤਮ ਹੈ। ਇਹ ਸੋਚੋ ਵੀ ਮੈਂ ਇੱਥੋਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ ਤੇ ਮੈਂ ਬਹੁਤ ਸੋਹਣੀ ਜ਼ਿੰਦਗੀ ਬਣਾਉਣੀ ਹੈ ਤੇ ਮੈਂ ਬਹੁਤ ਕਾਮਯਾਬ ਹੋਣਾ ਤੇ ਮੈਂ ਹਰ ਕੁਝ ਕਰ ਸਕਦਾ। ਹੋ ਸਕਦਾ ਜੀ ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਉਹ ਤੁਸੀਂ ਨਾ ਕਰ ਪਾ ਰਹੇ ਹੋ ਜਾਂ ਕੋਈ ਰੀਜ਼ਨ ਹੋਵੇ ਉਹਦੇ ਪਿੱਛੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਕੁਝ ਕਰ ਹੀ ਨਹੀਂ ਸਕਦੇ। ਕਈ ਵਾਰੀ ਦੇਖੋ, ਕੋਈ ਇਨਸਾਨ ਦੇ ਵਿੱਚ ਕੋਈ ਗੁਣ ਹੁੰਦੇ ਆ, ਕਿਸੇ ਵਿੱਚ ਕੋਈ ਗੁਣ ਹੁੰਦੇ ਆ, ਕੋਈ ਕਿਸੇ ਕੰਮ ਦੇ ਵਿੱਚ ਮਾਹਿਰ ਹੁੰਦਾ, ਕੋਈ ਕਿਸੇ ਕੰਮ 'ਚ ਮਾਹਿਰ ਹੁੰਦਾ। ਸੋ ਆਪਣੇ ਅੰਦਰ ਦੀ ਪਹਿਲਾਂ ਉਸ ਗੁਣ ਨੂੰ ਦੇਖੋ ਵੀ ਤੁਹਾਨੂੰ ਇੰਟਰਸਟ ਕਿਸ ਚੀਜ਼ ਦੇ ਆ, ਤੁਸੀਂ ਕਰਨਾ ਕੀ ਚਾਹੁੰਦੇ ਹੋ ਤੇ ਜਿਹੜੀ ਚੀਜ਼ ਤੁਸੀਂ ਕਰਨਾ ਚਾਹੁੰਦੇ ਹੋ ਉਹ 'ਤੇ ਫੋਕਸ ਰੱਖੋ, ਵਿਸ਼ਵਾਸ ਰੱਖੋ। ਤੇ ਹਮੇਸ਼ਾ ਡੇਲੀ, ਮੈਂ ਹਮੇਸ਼ਾ ਇੱਕ ਚੀਜ਼ ਕਹਿੰਦੀ ਹਾਂ, ਪਾਠ ਜ਼ਰੂਰ ਕਰਿਆ ਕਰੋ, ਗੁਰਬਾਣੀ ਦੇ ਅਰਥ ਸਮਝ ਕੇ ਪਾਠ ਕਰਿਆ ਕਰੋ। ਉਹਦੇ ਨਾਲ ਵੀ ਤੁਸੀਂ ਇਹ ਦੇਖੋ ਜੀ, ਵੈਸੇ ਤਾਂ ਅਗਰ ਤੁਸੀਂ ਇਕੱਲੀ ਗੁਰਬਾਣੀ ਵੀ ਜਪੋ ਨਾ, ਤਾਂ ਅਗਰ ਉਹਨੂੰ ਅਰਥ ਸਮਝੋ ਤਾਂ ਤੁਸੀਂ positive ਰਹਿਣਾ ਸ਼ੁਰੂ ਕਰ ਦੋਗੇ, ਤੁਸੀਂ ਬਿਲਕੁਲ positive ਹੋ ਜਾਓਗੇ। ਪਰ ਪ੍ਰੋਬਲਮ ਕੀ ਆ ਜਾਂਦੀ ਹੈ, ਜਦੋਂ ਆਪਾਂ ਗੁਰਬਾਣੀ ਜਪਣਾ ਸ਼ੁਰੂ ਕਰਦੇ ਹਾਂ, ਆਪਾਂ ਤੋਂ ਪਹਿਲਾਂ ਹੀ ਆਪਣੇ ਦਿਮਾਗ 'ਚ ਇਹ ਆਉਂਦਾ ਵੀ ਅਸੀਂ ਗੁਰਬਾਣੀ ਪਾਠ ਜਪ ਤਾਂ ਰਹੇ ਹਾਂ, ਵੀ ਸਾਡਾ ਕੰਮ ਬਣੂਗਾ, ਕਿਉਂਕਿ ਸਾਡੇ ਦਿਮਾਗ 'ਚ ਨੈਗੇਟਿਵਿਟੀ ਆ। ਜਿਹੜੀਆਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਇਸੇ ਕਰਕੇ ਕਰਦੀ ਹਾਂ, ਗੁਰਬਾਣੀ ਦੀਆਂ ਤੇ ਪੋਜ਼ਿਟਿਵਿਟੀ ਦੀਆਂ, ਵੀ ਦੇਖੋ ਜੇ ਆਪਾਂ positive ਰਹਾਂਗੇ ਤਾਂ ਆਪਾਂ ਹਮੇਸ਼ਾ ਵਿਸ਼ਵਾਸ ਕਰਨਾ ਸਿੱਖਦੇ ਹਾਂ, ਆਪਣੇ ਆਪ 'ਤੇ ਵਿਸ਼ਵਾਸ ਕਰਨਾ ਸਿੱਖਦੇ ਹਾਂ, ਗੁਰਬਾਣੀ 'ਤੇ ਵਿਸ਼ਵਾਸ ਕਰਨਾ ਸਿੱਖਦੇ ਹਾਂ। ਔਰ ਜਦੋਂ ਵਿਸ਼ਵਾਸ ਬਣ ਜਾਂਦਾ ਨਾ, ਫਿਰ ਉੱਥੇ ਆਟੋਮੈਟਿਕਲੀ ਉਹ ਚੀਜ਼ ਆਪਣੇ ਨਾਲ ਕਨੈਕਟ ਹੋ ਜਾਂਦੀ ਹੈ। ਫਿਰ ਆਪਾਂ ਨੂੰ ਪਰਮਾਤਮਾ 'ਤੇ ਵੀ ਪੂਰਾ ਆਪਾਂ ਵਿਸ਼ਵਾਸ ਕਰਕੇ ਗੁਰਬਾਣੀ ਜਪਦੇ ਹਾਂ ਵੀ ਹਾਂ, ਮੈਨੂੰ ਪਤਾ ਹੈ ਪਰਮਾਤਮਾ ਕਾਰਜ ਕਰਨਗੇ ਮੇਰੇ, ਚਾਹੇ ਅੱਜ ਨਹੀਂ ਤਾਂ ਕੱਲ੍ਹ ਨੂੰ ਕਰਨ, ਕੱਲ੍ਹ ਨੂੰ ਨਹੀਂ ਤਾਂ ਸਾਲ ਬਾਅਦ ਕਰਨ, ਪਰ ਕਰਨਗੇ ਜ਼ਰੂਰ। ਤਾਂ ਉਹ ਚੀਜ਼ ਹੁੰਦੀ ਜ਼ਰੂਰ ਹੈ ਜੀ, ਉਹ ਚੀਜ਼ ਤੁਹਾਨੂੰ ਮਿਲੂਗੀ ਜ਼ਰੂਰ ਜੋ ਤੁਸੀਂ ਚਾਹੋਗੇ। ਸੋ ਹਮੇਸ਼ਾ ਨੈਗੇਟਿਵ ਸੋਚਣਾ ਬੰਦ ਕਰੋ, positive ਸੋਚਣਾ ਸ਼ੁਰੂ ਕਰੋ। ਜਦੋਂ ਵੀ ਤੁਹਾਡੇ ਦਿਮਾਗ 'ਚ ਨੈਗੇਟਿਵਿਟੀ ਆਉਂਦੀ ਹੈ, ਕੋਈ ਨੈਗੇਟਿਵ ਗੱਲ ਆਉਂਦੀ ਹੈ ਨਾ, ਉਸੇ ਟਾਈਮ ਆਪਣੇ ਦਿਮਾਗ ਨੂੰ ਰੋਕੋ ਵੀ ਨਹੀਂ, ਮੈਂ ਨੈਗੇਟਿਵ ਨਹੀਂ ਸੋਚਣਾ, ਮੈਂ positive ਸੋਚਣਾ, ਮੈਂ ਕਰ ਸਕਦਾ, ਮੈਂ ਕਰ ਰਿਹਾ, ਮੈਂ ਕਰੂੰਗਾ, ਮੈਂ ਜ਼ਿੰਦਗੀ 'ਚ ਕਾਮਯਾਬ ਹੋਊਂਗਾ, ਮੈਂ ਜਿਹੜੀ ਚੀਜ਼ ਚਾਹੁੰਦਾ ਮੈਂ ਹਾਸਿਲ ਕਰੂੰਗਾ। ਲੇਕਿਨ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ, ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ, ਚੰਗੀ ਸੋਚ ਦੇ ਮਾਲਕ ਬਣੋ। ਜਦੋਂ ਆਪਾਂ ਚੰਗੀ ਸੋਚ ਦੇ ਮਾਲਕ ਬਣਦੇ ਹਾਂ ਜੀ, ਚੰਗਾ ਸੋਚਦੇ ਹਾਂ, ਕਿਸੇ ਦਾ ਮਾੜਾ ਨਹੀਂ ਸੋਚਦੇ, ਕਿਸੇ ਦਾ ਆਪਾਂ ਬੁਰਾ ਨਹੀਂ ਕਰਦੇ ਤੇ ਆਪਾਂ ਗੁਰੂ ਸਾਹਿਬ ਦੀ ਮਰਿਆਦਾ ਦੇ ਉਲਟ ਨਹੀਂ ਜਾਂਦੇ, ਤਾਂ ਹਮੇਸ਼ਾ ਸਾਡੇ ਵੱਲ positive ਜਿਹੜੀ ਅਟਰੈਕਟ ਹੁੰਦੀ ਆ ਤੇ ਹਮੇਸ਼ਾ ਸਾਡੀ ਜ਼ਿੰਦਗੀ ਜਿਹੜੀ positive ਹੀ ਚੱਲਦੀ ਆ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋ, ਪਸੰਦ ਆਈ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੰਗੀ ਲੱਗੀ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।